ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਮੇਰੇ ਕੋਲ ਇਹ ਬਣੀ ਹੋਈ ਸਬਜ਼ੀ ਸ਼ਿਮਲਾ ਮਿਰਚ ਤੇ ਪਨੀਰ ਦੀ। ਬੜੀ ਟੇਸਟੀ ਤੇ ਵਧੀਆ ਸਬਜ਼ੀ ਇਹ ਬਣ ਕੇ ਤਿਆਰ ਹੋਈ ਹੈ। ਰਸ ਮਿਸੀ ਜਿਹੀ ਬਣਾਈ ਹੈ ਆਪਾਂ, ਨਾ ਜ਼ਿਆਦਾ ਸੁੱਕੀ ਤੇ ਨਾ ਜ਼ਿਆਦਾ ਆਪਾਂ ਗ੍ਰੇਵੀ ਵਾਲੀ ਬਣਾਈ ਹੈਗੀ। ਸਬਜ਼ੀ ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਟੇਸਟੀ ਬਣੀ ਹੈ। ਤੇ ਹੁਣ ਇਹ ਸਬਜ਼ੀ ਦੀ ਆਪਾਂ ਕਰਾਂਗੇ ਰੈਸਪੀ ਸਟਾਰਟ ਤੇ ਕਰਦੇ ਹਾਂ ਤੁਹਾਡੇ ਨਾਲ ਇਹ ਸ਼ੇਅਰ ਕਿਵੇਂ ਬਣਾਈ ਹੈ ਆਪਾਂ ਇਹ ਸਬਜ਼ੀ। ਤੇ ਚਲੋ ਫਿਰ ਆਪਾਂ ਕਰਦੇ ਹਾਂ ਸ਼ੁਰੂਆਤ ਸਬਜ਼ੀ ਬਣਾਉਣ ਦੀ। ਸਬਜ਼ੀ ਬਣਾਉਣ ਵਾਸਤੇ ਆਪਾਂ ਇੱਥੇ ਤਿੰਨ ਲਈਆਂ ਸ਼ਿਮਲਾ ਮਿਰਚ, ਉਹ ਆਪਾਂ ਕੱਟ ਲਈਆਂ ਨੇ। ਤੇ ਇਹ ਮੈਂ ਘਰੇ ਬਣਾਇਆ ਹੋਇਆ ਮੇਰਾ ਪਨੀਰ ਹੈ, 2 ਦਿਨ ਪਹਿਲਾਂ ਬਣਾਇਆ ਸੀ, ਇਸ ਕਰਕੇ ਹੁਣ ਇਹ ਫਰਿੱਜ ਦੇ ਵਿੱਚ ਪਿਆ ਪਿਆ ਥੋੜ੍ਹਾ ਜਿਹਾ ਯੈਲੋ ਯੈਲੋ ਜਿਹਾ ਹੋ ਗਿਆ। ਪਰ ਪਨੀਰ ਦਾ ਜਿਹੜਾ ਟੇਸਟ ਹੈ ਬਿਲਕੁਲ ਉਵੇਂ ਹੀ ਹੈ ਜਿਵੇਂ ਨੈਚੁਰਲ ਹੁੰਦਾ ਹੈਗਾ ਪਨੀਰ ਦਾ ਟੇਸਟ। ਤੇ ਇੱਧਰ ਜਿਹੜੀਆਂ ਸ਼ਿਮਲਾ ਮਿਰਚਾਂ ਸੀ ਉਹ ਆਪਾਂ ਕੱਟ ਲਈਆਂ ਸੀਗੀਆਂ, ਪਨੀਰ ਵੀ ਆਪਾਂ ਕੱਟ ਲਿਆ ਕੱਢ ਕੇ ਫਰਿੱਜ ਦੇ ਵਿੱਚੋਂ। ਤੇ ਚਾਰ ਆਪਾਂ ਲਏ ਆ ਮੀਡੀਅਮ ਸਾਈਜ਼ ਦੇ ਪਿਆਜ਼। ਜਿਹੜੇ ਪਿਆਜ਼ ਹੈ ਉਹ ਆਪਾਂ ਲੰਮੇ ਲੰਮੇ ਕੱਟੇ ਆ, ਕਿਉਂਕਿ ਸਬਜ਼ੀ ਦੇ ਵਿੱਚ ਇਹ ਲੰਮੇ ਲੰਮੇ ਪਿਆਜ਼ ਪਾਏ ਵੇ ਵਧੀਆ ਤੇ ਟੇਸਟੀ ਲੱਗਦੇ ਆ। ਦੋ ਆਪਾਂ ਟਮਾਟਰ ਲਏ ਆ, ਉਹ ਵੀ ਆਪਾਂ ਇਸੇ ਤਰ੍ਹਾਂ ਲੰਮੇ ਲੰਮੇ ਕੱਟ ਲਏ ਨੇਗੇ। ਤੇ ਇੱਕ ਆਪਾਂ ਕੱਟੀ ਹੈ ਲਾਲ ਮਿਰਚ। ਤੇ ਅਦਰਕ ਤੇ ਲਸਣ ਦਾ ਜਿਹੜਾ ਆਪਾਂ ਥੋੜ੍ਹਾ ਜਿਹਾ ਦਰੜ ਫਰੜ ਕਰਕੇ ਪੇਸਟ ਜੇ ਵਾਂਗੂ ਬਣਾ ਲਿਆ। ਅੱਧੀ ਗੰਢੀ ਤੋਂ ਥੋੜ੍ਹੀ ਜਿਹੀ ਘੱਟ ਲਸਣ ਸੀ ਤੇ ਦੋ ਟੁਕੜੇ ਆਪਣੇ ਕੋਲੇ ਅਦਰਕ ਦੇ ਸੀਗੇ, ਇਹ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਬਾਕੀ ਸਾਰੇ ਆਪਾਂ ਮਸਾਲੇ ਐਸੇ ਤਰ੍ਹਾਂ ਹੀ ਪਾਵਾਂਗੇ ਸਬਜ਼ੀ ਦੇ ਵਿੱਚ। ਸਬਜ਼ੀ ਹੈ ਜਿਹੜੀ ਬਹੁਤ ਹੀ ਵਧੀਆ ਤੇ ਟੇਸਟੀ ਟੇਸਟੀ ਬਣਦੀ ਹੈਗੀ, ਇੱਕਦਮ ਐਂ ਲੱਗਦੀ ਹੈ ਜਿਵੇਂ ਆਪਾਂ ਸਬਜ਼ੀ ਬਾਹਰੋਂ ਆਰਡਰ ਕਰਕੇ ਮੰਗਾਈ ਹੋਵੇ। ਖਾਣ ਦੇ ਵਿੱਚ ਵੀ ਟੇਸਟ ਹੈ ਜਿਹੜਾ ਇਹਦਾ ਬਹੁਤ ਹੀ ਵਧੀਆ ਬਣਦਾ। ਮਸਾਲੇ ਵੀ ਕੋਈ ਜ਼ਿਆਦਾ ਨਹੀਂ ਪੈਂਦੇਗੇ, ਨੋਰਮਲ ਮਸਾਲਿਆਂ ਨਾਲ ਇਹ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਹੁਣ ਆਪਾਂ ਕੜਾਹੀ ਰੱਖ ਲਈ, ਕੜਾਹੀ ਦੇ ਵਿੱਚ ਪਾ ਲਏ ਆਪਾਂ 2 ਵੱਡੇ ਚਮਚ ਤੇਲ ਦੇ, ਸਰ੍ਹੋਂ ਦੇ ਤੇਲ ਦੇ। ਤੇਲ ਨੂੰ ਹੁਣ ਆਪਾਂ ਕਰਾਂਗੇ ਗਰਮ। ਜਦੋਂ ਇਹ ਗਰਮ ਹੋ ਜਾਂਦਾ ਫਿਰ ਆਪਾਂ ਇੱਕ ਵਾਰੀ ਗੈਸ ਆਪਾਂ ਕਰ ਦਿੰਦੇ ਹੁੰਦੇ ਹਾਂ ਬੰਦ, ਤਾਂ ਕਿ ਜਿਹੜਾ ਇਹਦਾ ਟੈਂਪਰੇਚਰ ਹੈ ਥੋੜ੍ਹਾ ਜਿਹਾ ਲੋ ਹੋ ਜਾਏ। ਜੇ ਇੱਕਦਮ ਆਪਾਂ ਹਾਈ ਟੈਂਪਰੇਚਰ ਦੇ ਵਿੱਚ ਜੀਰਾ ਐਡ ਕਰ ਦਈਏ ਤਾਂ ਜੀਰਾ ਜਿਹੜਾ ਸਾਰਾ ਜਲ ਜੇ ਜਾਂਦਾ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਲੋ ਟੈਂਪਰੇਚਰ ਕਰਕੇ ਤੇਲ ਦਾ ਫਿਰ ਆਪਾਂ ਇਹਦੇ ਵਿੱਚ ਜੀਰਾ ਐਡ ਕਰਦੇ ਹੁੰਦੇ ਹਾਂ। ਹੁਣ ਦੇਖੋ ਜੀਰਾ ਜਿਹੜਾ ਕਿ ਆਪਣਾ ਜ਼ਿਆਦਾ ਸੜਿਆ ਜਿਹਾ ਨੀਗਾ, ਜਲਿਆ ਜਿਹਾ ਨੀਗਾ, ਬਰਾਊਨ ਬਰਾਊਨ ਜਿਹਾ ਪਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਕੱਟੇ ਹੈਗੇ ਉਹ ਆਪਾਂ ਐਡ ਕਰ ਦੇਣੇ ਹੈਗੇ ਤੇ ਉਹਨਾਂ ਨੂੰ ਆਪਾਂ 2-3 ਮਿੰਟ ਇਹਦੇ ਵਿੱਚ ਤੇਲ ਦੇ ਵਿੱਚ ਪਕਾਵਾਂਗੇ। ਤੇ ਜਿਹੜੀਆਂ ਪਿਆਜ਼ਾਂ ਦੀਆਂ ਪਰਤਾਂ ਜਿਹੀਆਂ ਨੇ ਉਹ ਵੀ ਆਪਾਂ ਖੋਲ੍ਹ ਦਾਂਗੇ, ਤਾਂ ਕਿ ਜਿਹੜੇ ਪਿਆਜ਼ ਹੈ ਖਿਲਰੇ ਖਿਲਰੇ ਜਿਹੇ ਵਧੀਆ ਲੱਗਦੇ ਨੇਗੇ। ਜਿਹੜੀ ਵੀ ਆਪਾਂ ਸਬਜ਼ੀ ਦੇ ਵਿੱਚ ਪਾਉਣੇ ਹੈਗੇ ਉਹ ਖਿਲਰੇ ਖਿਲਰੇ ਪਿਆਜ਼ ਜੇ ਹੋਣ ਤਾਂ ਸੋਹਣੇ ਲੱਗਦੇ ਬਣੇ ਵੇ, ਦੇਖਣ ਨੂੰ ਵੀ ਸੋਹਣੇ ਲੱਗਦੇ ਤੇ ਟੇਸਟ ਵੀ ਜ਼ਿਆਦਾ ਵਧੀਆ ਪਿਆਜ਼ਾਂ ਦਾ ਆਉਂਦਾ। ਬਾਕੀ ਸੁੱਕੀ ਸਬਜ਼ੀ ਦੇ ਵਿੱਚ ਪਿਆਜ਼ ਪਾਏ ਹੋਣ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਿਮਲਾ ਮਿਰਚ ਤੇ ਇਹਨਾਂ ਦੀ ਸਬਜ਼ੀ ਹੋਵੇ, ਪਨੀਰ ਦੀ ਜਾਂ ਕੋਈ ਆਲੂ ਦੀ, ਇਹਨਾਂ ਸਬਜ਼ੀਆਂ ਦੇ ਵਿੱਚ ਜਿਹੜਾ ਕਿ ਪਿਆਜ਼ ਹੈ ਬਹੁਤ ਹੀ ਵਧੀਆ ਲੱਗਦਾ ਜ਼ਿਆਦਾ ਪਾਇਆ ਹੋਇਆ।
ਤੇ ਇਸੇ ਤਰ੍ਹਾਂ ਦੇਖੋ ਪਿਆਜ਼ ਆ ਜਿਹੜੇ ਆਪਣੇ ਫਰਾਈ ਹੋ ਗਏ ਨੇਗੇ, ਕਲਰ ਵੀ ਛੱਡਣਾ ਸ਼ੁਰੂ ਕਰਤਾ ਹੈਗਾ ਇਹਨਾਂ ਨੇ। ਤੇ ਪਿਆਜ਼ ਆਪਾਂ ਸਾਰੇ ਐਂ ਕੱਲੇ ਕੱਲੇ ਜੇ ਕਰਤੇ ਨੇਗੇ, ਇੱਕਦਮ ਐਂ ਜੁੜੇ ਜੁੜੇ ਜੇ ਪਿਆਜ਼ ਨਹੀਂ ਰੱਖੇਗੇ। ਹੁਣ ਵਾਰੀ ਆਈ ਆਪਾਂ ਮਿਰਚ ਦੀ, ਤੇ ਇੱਕ ਆਪਾਂ ਜਿਹੜੀ ਮਿਰਚ ਲਈ ਸੀ ਕੱਟ ਕਰਕੇ ਰੱਖੀ ਹੋਈ ਸੀ, ਉਹ ਵੀ ਆਪਾਂ ਹੁਣ ਇਹਦੇ ਵਿੱਚ ਐਡ ਕਰਤੀ। ਇਹਨੂੰ ਵੀ ਇਸੇ ਤਰ੍ਹਾਂ 2-3 ਮਿੰਟ ਭੁੰਨਾਂਗੇ ਤਾਂ ਕਿ ਇਹਦਾ ਟੇਸਟ ਹੈ ਜਿਹੜਾ ਆਉਣਾ ਸ਼ੁਰੂ ਹੋ ਜੇ। ਤੇ ਇਹਨੂੰ ਐ ਚੰਗੀ ਤਰ੍ਹਾਂ ਪਹਿਲਾਂ ਵਿੱਚ ਇਹਦੇ ਮਿਲਾ ਦਾਂਗੇ। ਜਦੋਂ ਇਹ ਮਿਲ ਜੂਗੀ ਤੇ ਫਿਰ ਇਹਨੇ ਆਪਣਾ ਮਤਲਬ ਟੇਸਟ ਜਿਹਾ ਛੱਡਣਾ ਸ਼ੁਰੂ ਕਰ ਦੇਣਾ। ਜਿਵੇਂ ਜਿਵੇਂ ਆਪਣੇ ਪਿਆਜ਼ ਤੇ ਇਹ ਮਿਰਚ ਜਿਵੇਂ ਜਿਵੇਂ ਇਹ ਭੁੱਜਦੇ ਗਏ, ਰੜਦੇ ਗਏ, ਤੇ ਇਹਨਾਂ ਨੇ ਆਪਣੀ ਖੁਸ਼ਬੂ ਜੀ ਫੈਲਾਉਣੀ ਸ਼ੁਰੂ ਕਰਤੀ। ਤੇ ਹੁਣ ਜਿਵੇਂ ਆਪਣੇ ਪਿਆਜ਼ ਤੇ ਇਹ ਮਿਰਚ ਹੈ ਜਿਹੜੇ ਚੰਗੀ ਤਰ੍ਹਾਂ ਬਣ ਚੁੱਕੇ ਨੇਗੇ, ਜਿਹੜਾ ਆਪਾਂ ਲਸਣ ਤੇ ਅਦਰਕ ਦਾ ਪੇਸਟ ਜਿਹਾ ਬਣਾ ਕੇ ਰੱਖਿਆ ਹੋਇਆ ਇੱਕ ਚਮਚਾ, ਉਹ ਆਪਾਂ ਇਹਦੇ ਵਿੱਚ ਐਡ ਕਰ ਦੇਣਾ ਹੈਗਾ। ਉਹਨੂੰ ਵੀ ਇਸੇ ਤਰ੍ਹਾਂ ਹੀ ਆਪਾਂ ਭੁੰਨਾਂਗੇ, 2 ਕੁ ਮਿੰਟ ਆਪਾਂ ਉਹਨੂੰ ਸੇਕ ਲਗਾਵਾਂਗੇ। ਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜੇ ਆਪਣੇ ਟਮਾਟਰ ਕੱਟ ਕੇ ਰੱਖੇ ਹੋਏ ਨੇਗੇ, ਉਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ, ਪਾ ਦਾਂਗੇ। ਇਹਨਾਂ ਨੂੰ ਜਿਹੜੇ ਵੀ ਆਪਾਂ ਮਸਾਲੇ ਪਾਉਣੇ ਆ, ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੁੰਦਾ। ਜੇ ਆਪਣੇ ਮਸਾਲੇ ਕੋਈ ਵੀ ਕੱਚਾ ਰਹਿ ਗਿਆ ਤਾਂ ਉਹਦੇ ਵਿੱਚ ਸਬਜ਼ੀ ਦੇ ਵਿੱਚ ਕੱਚੇਪਨ ਦਾ ਟੇਸਟ ਆਊਗਾ। ਸਬਜ਼ੀ ਆਪਾਂ ਮਸਾਲੇ ਭਾਵੇਂ ਜਿੰਨੇ ਮਰਜ਼ੀ ਪਾ ਦਈਏ, ਭਾਵੇਂ ਘੱਟ ਪਾ ਦਈਏ, ਤੇ ਜੇ ਆਪਣੇ ਚੰਗੀ ਤਰ੍ਹਾਂ ਬਣੇ ਨਾ ਹੋਣਗੇ, ਪੱਕੇ ਨਾ ਹੋਣਗੇ, ਤਾਂ ਸਬਜ਼ੀ ਆਪਣਾ ਟੇਸਟ ਨਹੀਂ ਦਿੰਦੀ ਗੀ। ਤੇ ਹੁਣ ਵਾਰੀ ਆਈ ਇਹ ਤੋਂ ਬਾਅਦ ਆਪਣੇ ਕੋਲ ਟਮਾਟਰਾਂ ਦੀ। ਜਿਹੜੇ ਆਪਾਂ ਦੋ ਟਮਾਟਰ ਲੰਬੇ ਲੰਬੇ ਕੱਟ ਕੇ ਰੱਖੇ ਹੋਏ ਸੀ, ਇਹਨਾਂ ਨੂੰ ਵੀ ਆਪਾਂ ਇਸ ਦੇ ਵਿੱਚ ਮਿਲਾ ਦਾਂਗੇ, ਭੁੰਨਾਂਗੇ ਚੰਗੀ ਤਰ੍ਹਾਂ। ਜਿੰਨੀ ਦੇਰ ਇਹ ਚੰਗੀ ਤਰ੍ਹਾਂ ਸੌਫਟ ਜੇ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਮਿਕਸ ਕਰਕੇ ਤੇ ਹਿਲਾ ਹਿਲਾ ਕੇ ਆਪਾਂ ਭੁੰਨਦੇ ਰਵਾਂਗੇ। ਜਦੋਂ ਆਪਾਂ ਇਹ ਸਾਰੇ ਮਸਾਲੇ ਐਡ ਕਰ ਦਿੰਨੇ ਆ ਤਾਂ ਜਿਹੜੀ ਆਪਣੀ ਗੈਸ ਦੀ ਫਲੇਮ ਹੁੰਦੀ ਆ, ਉਦੋਂ ਆਪਾਂ ਥੋੜ੍ਹੀ ਜਿਹੀ ਸਲੋ ਕਰ ਦਿੰਨੇ ਆ ਤਾਂ ਕਿ ਜਿਹੜੇ ਆਪਣੇ ਮਸਾਲੇ ਥੱਲੇ ਨਾ ਲੱਗਣ। ਜੇ ਆਪਣੇ ਹੁਣ ਟਮਾਟਰ ਹੈ ਜਿਵੇਂ ਆਪਾਂ ਨੂੰ ਜ਼ਿਆਦਾ ਥੋੜ੍ਹੇ ਜਿਹੇ ਲੱਗਦੇ ਆ, ਤਾਂ ਆਪਾਂ ਇਹਨਾਂ ਨੂੰ ਹੌਲੀ ਹੌਲੀ ਜਿਵੇਂ ਭੁੰਨਦੇ ਜਾਣਗੇ, ਉਵੇਂ ਉਵੇਂ ਇਹਨਾਂ ਨੂੰ ਆਪਾਂ ਮੈਸ਼ ਕਰਦੇ ਜਾਵਾਂਗੇ। ਜਿਵੇਂ ਹੀ ਆਪਣੇ ਟਮਾਟਰ ਸੌਫਟ ਹੋਏ ਤਾਂ ਆਪਾਂ ਨਾਲ ਦੀ ਨਾਲ ਜਿਹੜੀ ਸ਼ਿਮਲਾ ਮਿਰਚ ਕੱਟ ਕੇ ਰੱਖੀ ਹੋਈ ਸੀ, ਉਹ ਵੀ ਐਡ ਕਰਤੀ। ਸ਼ਿਮਲਾ ਮਿਰਚ ਨੂੰ ਆਪਾਂ ਇਸੇ ਤਰ੍ਹਾਂ ਹੀ ਸਲੋ ਫਲੇਮ ਦੇ ਉੱਪਰ ਭੁੰਨਦੇ ਰਵਾਂਗੇ। ਜਿਵੇਂ ਜਿਵੇਂ ਇਹ ਭੁੱਜੀ ਜਾਊਗੀ, ਉਵੇਂ ਉਵੇਂ ਸੌਫਟ ਹੁੰਦੀ ਜਾਊਗੀ। ਤੇ 2 ਕੁ ਮਿੰਟ ਆਪਾਂ ਇਸੇ ਤਰ੍ਹਾਂ ਹੀ ਪਕਾ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਕਵਰ ਕਰਕੇ ਇੱਕ ਵਾਰੀ ਸਟੀਮ ਦੇ ਵਿੱਚ ਛੱਡ ਦਾਂਗੇ। ਇੱਥੇ ਗੈਸ ਹੈ ਜਿਹੜੀ ਆਪਣੀ ਬਿਲਕੁਲ ਸਲੋ ਕੀਤੀ ਹੋਈ ਹੈਗੀ। 2 ਮਿੰਟ ਤੋਂ ਜ਼ਿਆਦਾ ਨਹੀਂ ਆਪਾਂ ਪਕਾਵਾਂਗੇ, 2 ਮਿੰਟ ਹੀ ਬਸ ਇਹਨੂੰ ਇਸ ਤਰ੍ਹਾਂ ਢੱਕਣ ਦੇ ਕੇ ਪਕਾਵਾਂਗੇ। ਹੁਣ 2 ਮਿੰਟਾਂ ਤੋਂ ਬਾਅਦ ਕਵਰ ਚੱਕ ਕੇ ਆਪਾਂ ਦੇਖਿਆ, ਆਪਣੀਆਂ ਜਿਹੜੀਆਂ ਸਬਜ਼ੀਆਂ ਸੀ, ਜਿੰਨੀਆਂ ਵੀ ਆਪਾਂ ਮਸਾਲੇ ਬਣਾਏ ਸੀ, ਸ਼ਿਮਲਾ ਮਿਰਚ ਪਾਈ ਸੀਗੀ, ਉਹ ਸਾਰੇ ਸੌਫਟ ਹੋ ਚੁੱਕੇ ਸੀ ਥੋੜ੍ਹੇ ਜਿਹੇ। ਤੇ ਹੁਣ ਵਾਰੀ ਆਈ ਆਪਣੇ ਕੋਲੇ ਸੁੱਕੇ ਮਸਾਲੇ ਪਾਉਣ ਦੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਟੇਸਟ ਅਨੁਸਾਰ ਜਿੰਨੇ ਵੀ ਆਪਣੇ ਮਸਾਲੇ ਆ, ਉਹ ਐਡ ਕਰ ਦਾਂਗੇ। ਜਿਵੇਂ ਸਾਰਿਆਂ ਤੋਂ ਪਹਿਲਾਂ ਆਪਾਂ ਪਾਵਾਂਗੇ ਨਮਕ।
ਨਮਕ ਪਾਉਣ ਤੋਂ ਬਾਅਦ ਆਪਾਂ ਪਾਵਾਂਗੇ ਲਾਲ ਮਿਰਚ। ਅੱਧਾ ਚਮਚਾ ਆਪਾਂ ਇੱਥੇ ਲਾਲ ਮਿਰਚ ਦਾ ਪਾਇਆ, 1 ਚਮਚਾ ਨਮਕ ਦਾ ਪਾਇਆ ਸੀ ਤੇ ਅੱਧਾ ਚਮਚੀ ਆਪਾਂ ਪਾਇਆ ਹਲਦੀ ਦਾ। ਤੇ ਹੁਣ ਇੱਥੇ ਅੱਧਾ ਚਮਚੀ ਆਪਾਂ ਜੀਰਾ ਪਾਊਡਰ ਪਾਤਾ ਤੇ ਅੱਧਾ ਕੁ ਚਮਚੀ ਆਪਾਂ ਪਾਵਾਂਗੇ ਧਨੀਆ ਪਾਊਡਰ। ਇਹ ਸਾਰੇ ਮਸਾਲੇ ਪਾ ਕੇ ਹੁਣ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਮਿਲਾ ਲਾਂਗੇ, ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। 2 ਕੁ ਮਿੰਟ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਸੇਕ ਲਗਾਵਾਂਗੇ। ਜਦੋਂ ਤੱਕ ਇਹ ਸਾਰੇ ਮਸਾਲੇ ਆਪਣਾ ਕਲਰ ਨਹੀਂ ਛੱਡ ਦਿੰਦੇ, ਪੱਕ ਨਹੀਂ ਜਾਂਦੇ, ਉਨੀ ਦੇਰ ਆਪਾਂ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ ਤੇ ਪਕਾਉਂਦੇ ਰਵਾਂਗੇ। ਉਸ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਅੱਧੇ ਕੱਪ ਤੋਂ ਵੀ ਘੱਟ ਥੋੜ੍ਹਾ ਜਿਹਾ ਪਾਣੀ। ਇੱਥੇ ਮੈਂ ਗਰਮ ਮਸਾਲਾ ਵੀ ਐਡ ਕੀਤਾ ਹੈਗਾ, ਉਹ ਮੈਂ ਬਾਅਦ ਦੇ ਵਿੱਚ ਪਾਇਆ ਹੈਗਾ। ਤੇ ਜਦੋਂ ਹੀ ਮਸਾਲੇ ਭੁੱਜ ਗਏ ਤੇ ਇਹਨਾਂ ਨੇ ਇੱਕਦਮ ਆਪਣਾ ਕਲਰ ਹੈ ਜਿਹੜਾ ਦਿਖਾਉਣਾ ਸ਼ੁਰੂ ਕਰਤਾ। ਤੇ ਉਸ ਤੋਂ ਬਾਅਦ ਆਪਾਂ ਪਾਇਆ ਸੀ ਪਾਣੀ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਪਕਾ ਲਿਆ ਸੀਗਾ ਮਸਾਲਿਆਂ ਨੂੰ। ਮਸਾਲੇ ਪੱਕਣ ਤੋਂ ਬਾਅਦ ਵਾਰੀ ਆਈ ਪਨੀਰ ਦੀ। ਪਨੀਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਗ੍ਰੇਵੀ ਦੇ ਵਿੱਚ ਕਰਤਾ ਮਿਕਸ। ਰਸ ਮਿਸੀ ਜਿਹੀ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਹੋ ਚੱਲੀ ਹੈ ਤਿਆਰ। ਤੇ 2 ਮਿੰਟ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਪੱਕਣ ਲਈ ਛੱਡ ਦਾਂਗੇ। ਇਹ ਸਬਜ਼ੀ ਆਪਾਂ ਬਿਲਕੁਲ ਸਲੋ ਫਲੇਮ ਦੇ ਉੱਪਰ ਪਕਾ ਰਹੇ ਹਾਂ ਤਾਂ ਕਿ ਜਿਹੜਾ ਪਨੀਰ ਪਾਇਆ ਉਹਦੇ ਵਿੱਚ ਸਾਰੇ ਮਸਾਲੇ ਆ ਜਿਹੜੇ ਰਚ ਮਿਚ ਜਾਣ ਆ, ਇੱਕਦਮ ਇਹਨਾਂ ਦਾ ਟੇਸਟ ਹੈ ਜਿਹੜਾ ਮਸਾਲਿਆਂ ਦਾ ਪਨੀਰ ਦੇ ਵਿੱਚ ਆ ਜੇ। ਜਿੰਨੀ ਦੇਰ ਮਸਾਲੇ ਤੇ ਇਹ ਪਨੀਰ ਆਪਸ ਦੇ ਵਿੱਚ ਮਿਕਸ ਨਹੀਂ ਹੁੰਦੇ, ਸਮਝੋ ਉਨੀ ਦੇਰ ਆਪਣੀ ਸਬਜ਼ੀ ਬਣ ਕੇ ਨਹੀਂ ਬਿਲਕੁਲ ਵੀ ਤਿਆਰ ਹੋਈ ਚੰਗੀ ਤਰ੍ਹਾਂ। ਤੇ ਹੁਣ ਇਹਨੂੰ ਆਪਾਂ 2 ਮਿੰਟ ਲਈ ਇਸੇ ਤਰ੍ਹਾਂ ਹੀ ਛੱਡ ਦਾਂਗੇ ਕਵਰ ਕਰਕੇ, ਤਾਂ ਜੋ ਜਿਹੜੀ ਸਬਜ਼ੀ ਹੈ ਚੰਗੀ ਤਰ੍ਹਾਂ ਪੱਕ ਸਕੇ। ਇਹ ਆਪਾਂ ਇੱਥੇ ਬਿਲਕੁਲ ਸਲੋ ਫਲੇਮ ਦੇ ਉੱਪਰ ਛੱਡਤੀ ਸੀਗੀ। ਸਬਜ਼ੀ ਹੈ ਜਿਹੜੀ ਆਪਣੀ ਹੁਣ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਫਰੈਸ਼ ਮਲਾਈ। ਮਲਾਈ ਜਿਹੜੀ ਪਾਵਾਂਗੇ ਆਪਾਂ, ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਪਾਵਾਂਗੇ। ਦੇਖੋ, ਆਪਣੀ ਸਬਜ਼ੀ ਬਿਲਕੁਲ ਵਧੀਆ ਬਣ ਚੁੱਕੀ ਹੈ, ਟੇਸਟ ਵੀ ਵਧੀਆ ਦੇਖਣ ਨੂੰ ਆ ਰਿਹਾ, ਖੁਸ਼ਬੂ ਵੀ ਆ ਰਹੀ ਹੈ ਵਧੀਆ, ਤੇ ਪੱਕ ਕੇ ਵੀ ਬਣ ਕੇ ਵੀ ਇਹ ਬਿਲਕੁਲ ਇੱਕਦਮ ਤਿਆਰ ਹੈਗੀ। ਦੇਖਣ ਦੇ ਵਿੱਚ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਆਪਣੀ ਸਬਜ਼ੀ ਇਹ ਜਿਹੜੀ ਕਿੰਨੀ ਕੁ ਬਣ ਚੁੱਕੀ ਹੈਗੀ। ਤੇ ਇਹ ਜਿਹੜੀ ਫਰੈਸ਼ ਮਲਾਈ ਸੀ ਮੈਂ ਫੈਂਟ ਕੇ ਇਹਦੇ ਵਿੱਚ ਆਪਾਂ ਐਡ ਕਰ ਦੇਣੀ ਹੈ। ਇਹ ਇੱਕ ਕਰੀਮ ਦੀ ਵਾਂਗੂ ਬਣ ਜਾਂਦੀ ਹੈ ਜਦੋਂ ਆਪਾਂ ਫੈਂਟ ਜੇ ਲੈਂਦੇ ਹਾਂ। ਜਿਹੜਾ ਇਹਦੇ ਵਿੱਚ ਮਿਲਕ ਜਿਹਾ ਹੁੰਦਾ ਉਹ ਆਪਾਂ ਸਾਈਡ ਤੇ ਕਰ ਦਿੰਦੇ ਹਾਂ ਤੇ ਜਿਹੜੀ ਮਲਾਈ ਹੁੰਦੀ ਹੈ ਉਹ ਫੈਂਟ ਕੇ ਆਪਾਂ ਵਿੱਚ ਪਾ ਦਿੰਦੇ ਹਾਂ। ਫੈਂਟ ਕੇ ਜਦੋਂ ਆਪਾਂ ਮਲਾਈ ਵਿੱਚ ਪਾਵਾਂਗੇ, ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਉੱਪਰ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਨਾਲ ਹੀ ਆਪਾਂ ਪਾਵਾਂਗੇ 1 ਚਮਚਾ ਕਸੂਰੀ ਮੇਥੀ ਦਾ। ਇਹ ਮੈਸ਼ ਜਿਹੀ ਕਰਕੇ ਮੈਂ ਇੱਥੇ ਪਾਤੀ ਹੈਗੀ। ਤੇ ਹੁਣ ਇਹਨੂੰ ਆਪਾਂ ਇਸੇ ਤਰ੍ਹਾਂ ਹੀ 2 ਕੁ ਮਿੰਟ ਪਈ ਰਹਿਣ ਦਾਂਗੇ ਸਬਜ਼ੀ ਨੂੰ। ਜਿਹੜੀ ਮਲਾਈ ਹੈਗੀ ਆਪਾਂ ਪਾਈ ਵਿੱਚ, ਇਹ ਵੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ ਤੇ ਇਹਦਾ ਇੱਕਦਮ ਹੀ ਟੇਸਟ ਹੈ ਜਿਹੜਾ ਸਬਜ਼ੀ ਦਾ ਇੰਨਾ ਜ਼ਿਆਦਾ ਵਧੀਆ ਬਣ ਜਾਣਾ, ਜਦੋਂ ਤੁਸੀਂ ਖਾਓਗੇ ਤੁਸੀਂ ਕਹੋਗੇ ਇਹ ਸਬਜ਼ੀ ਆਪਾਂ ਬਾਰ-ਬਾਰ ਬਣਾਈਏ, ਇੱਕ ਵਾਰ ਨਹੀਂ ਬਾਰ-ਬਾਰ ਇਹ ਸਬਜ਼ੀ ਬਣਾਈਏ। ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈ। ਜਿਵੇਂ ਆਪਾਂ ਮਿਕਸ ਵੈਜ ਬਣਾਉਣੇ ਆ, ਉਸ ਦਾ ਟੇਸਟ ਹੁੰਦਾ, ਬਿਲਕੁਲ ਉਹੀ ਟੇਸਟ ਦੇ ਨਾਲ ਇਹ ਆਪਣੀ ਸਬਜ਼ੀ ਹੈ ਜਿਹੜੀ ਬਣ ਕੇ ਤਿਆਰ ਹੋਈ ਹੈ। ਸਬਜ਼ੀ ਦੇਖਣ ਦੇ ਵਿੱਚ ਹੀ ਜਦੋਂ ਵਧੀਆ ਲੱਗਣ ਲੱਗ ਜਾਂਦੀ ਹੈ ਤਾਂ ਖਾਣ ਦੇ ਵਿੱਚ ਤਾਂ ਇਹ ਹੋਰ ਵੀ ਟੇਸਟੀ ਲੱਗਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਬਣਾਓ, ਆਪ ਖਾਓ, ਆਪਣੀ ਫੈਮਿਲੀ ਨੂੰ ਖਵਾਓ। ਬੱਚੇ ਇਹਨਾਂ ਸਬਜ਼ੀਆਂ ਨੂੰ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਜਦੋਂ ਵੀ ਆਪਾਂ ਇਹ ਸਬਜ਼ੀਆਂ ਬਣਾਉਣੇ ਆ ਤਾਂ ਬੱਚੇ ਇੱਕ ਦੀ ਜਗ੍ਹਾ ਤਿੰਨ ਤਿੰਨ ਚਾਰ ਚਾਰ ਰੋਟੀਆਂ ਖਾ ਜਾਂਦੇ ਨੇਗੇ। ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ। ਚਾਹੇ ਤੁਸੀਂ ਇਹਨੂੰ ਰੋਟੀ ਨਾਲ ਖਾ ਲਓ, ਪਰਾਂਠੇ ਨਾਲ ਖਾ ਲਓ, ਪੂਰੀਆਂ ਨਾਲ, ਨਾਨ ਨਾਲ, ਜਿੱਦਾਂ ਤੁਹਾਡਾ ਮਨ ਹੈ ਤੁਸੀਂ ਉਸੇ ਤਰ੍ਹਾਂ ਇਹ ਸਬਜ਼ੀ ਨੂੰ ਉਸੇ ਤਰ੍ਹਾਂ ਦੀ ਰੋਟੀ ਨਾਲ ਖਾ ਸਕਦੇ ਹੋ। ਸਬਜ਼ੀ ਬਣ ਕੇ ਹੁਣ ਇੱਕਦਮ ਫਸਟ ਕਲਾਸ ਤਿਆਰ ਹੈ ਤੇ ਹੁਣ ਆਪਾਂ ਇਹਨੂੰ ਸਬਜ਼ੀ ਨੂੰ ਕੱਢਾਂਗੇ ਇੱਕ ਪਲੇਟ ਦੇ ਵਿੱਚ। ਜੇ ਤੁਹਾਨੂੰ ਮੇਰੀ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡੀ ਸਪੋਰਟ ਨਾਲ ਹੀ ਚੈਨਲ ਨੇ ਅੱਗੇ ਜਾਣਾ। ਪਲੀਜ਼ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ, ਸਬਜ਼ੀ ਆਪਣੀ ਬਣ ਕੇ ਇੱਕਦਮ ਫਸਟ ਕਲਾਸ ਤਿਆਰ ਹੈ ਤੇ ਹੁਣ ਆਪਣੀ ਪਲੇਟ ਵੀ ਤਿਆਰ ਹੈ ਪਾਉਣ ਵਾਸਤੇ ਸਬਜ਼ੀ। ਹਾਂਜੀ, ਸਰਵ ਕਰਨ ਵਾਸਤੇ ਆਪਾਂ ਸਬਜ਼ੀ ਹੈ ਜਿਹੜੀ ਇੱਕ ਪਲੇਟ ਦੇ ਵਿੱਚ ਪਾ ਲਈ ਹੈ। ਤੁਸੀਂ ਵੀ ਇਸ ਤਰ੍ਹਾਂ ਪਾ ਕੇ ਤੇ ਗਰਮਾ ਗਰਮ ਸਬਜ਼ੀ ਖਾਓ ਤੇ ਇੰਜੋਏ ਕਰੋ ਸ਼ਿਮਲਾ ਮਿਰਚ ਤੇ ਪਨੀਰ ਦੀ ਸਬਜ਼ੀ ਨੂੰ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।